ਸੋ ਬਾਲੀਵੁੱਡ ਗਾਇਕਾ Neha kakkar ਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ। Neha kakkar ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕਰਕੇ ਫੈਨਸ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਆਖਿਰ Neha kakkar ਕਿਉਂ ਲੰਬੀ Break ਲੈ ਕੇ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਕਿ Neha kakkar ਨੇ ਕਿਹਾ ਹੈ ਕਿ ਰਿਲੇਸ਼ਨਸ਼ਿਪਸ ਤੋਂ ਵੀ ਉਹ Break ਲੈ ਰਹੀ ਹੈ, ਆਪਣੇ ਕੰਮ ਤੋਂ ਵੀ Break ਲੈ ਰਹੀ ਹੈ ਔਰ ਰਿਸਪੌਂਸਿਬਿਲਟੀਜ਼ ਤੋਂ ਵੀ Break ਲੈ ਰਹੀ ਹੈ। ਕੀ ਹੋ ਸਕਦਾ ਇਸ ਦੇ ਪਿੱਛੇ ਦਾ ਕਾਰਨ, ਇਸ ਦੀ ਕੋਈ ਵੀ ਹਜੇ ਤੱਕ ਉਸਨੇ ਅਪਡੇਟ ਨਹੀਂ ਦਿੱਤੀ ਹੈ, ਲੇਕਿਨ ਇਹ ਪੋਸਟ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਫੈਨਸ ਜਿਹੜੇ ਨੇ ਕਾਫੀ ਚਿੰਤਿਤ ਨਜ਼ਰ ਆ ਰਹੇ ਨੇ ਕਿ ਆਖਿਰ Neha kakkar ਨੇ ਐਵੇਂ ਕਿਉਂ ਲਿਖਿਆ ਕਿ ਰਿਲੇਸ਼ਨਸ਼ਿਪਸ ਤੋਂ ਵੀ Break, ਰਿਲੇਟਿਵਸ ਤੋਂ ਵੀ Break, ਰਿਸਪੌਂਸਿਬਿਲਟੀਜ਼ ਤੋਂ ਵੀ Break, ਕੰਮ ਤੋਂ ਵੀ Break. ਤੇ ਉਸਨੇ ਸੋਸ਼ਲ ਮੀਡੀਆ ਤੇ ਇਸ ਪੋਸਟ ਨੂੰ ਫੈਲਾਉਣ ਦੇ ਲਈ, ਵਾਇਰਲ ਕਰਨ ਦੇ ਲਈ ਵੀ ਸਟ੍ਰਿਕਟਲੀ ਰਿਕੁਐਸਟ ਕੀਤੀ ਸੀ ਕਿ ਪੈਪਸ ਜੋ ਨੇ ਆਪਣੇ ਕੈਮਰਾਜ਼ ਦੇ ਰਾਹੀਂ ਮੈਨੂੰ ਕਿਤੇ ਵੀ ਕੈਪਚਰ ਨਾ ਕਰਨ, ਕਿਉਂਕਿ ਮੈਂ ਹੁਣ ਇੱਕ ਸਕੂਨ ਦੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਮੈਂ ਕੈਮਰੇ ਤੋਂ ਦੂਰ ਰਹਿਣਾ ਚਾਹੁੰਦੀ ਥੋੜ੍ਹੇ ਟਾਈਮ ਲਈ। ਹੋ ਸਕਦਾ ਹੈ ਕਿ ਉਸਨੇ ਇਹ ਵੀ ਲਿਖਿਆ ਕਿ ਉਹ ਵਾਪਸ ਨਾ ਹੀ ਆਵੇ ਕੈਮਰੇ ਦੇ ਅੱਗੇ। ਇਸ ਦੇ ਬਾਰੇ ਵੀ ਉਸਨੇ ਜੋ ਹੈ ਆਪਣੀ ਪੋਸਟ ਦੇ ਵਿੱਚ ਲਿਖਿਆ। ਸੋ ਉਸਨੇ ਪੈਪਸ ਨੂੰ ਕਿਹਾ ਕਿ ਮੇਰੀ ਪ੍ਰਾਈਵੇਸੀ, ਮੇਰੀ ਸੀਕ੍ਰੇਟ ਜਿਹੜੀ ਇਹ ਮੈਂ ਡਿਸੀਜਨ ਲਿਆ, ਇਸ ਦੀ ਸਾਰੇ ਜਣੇ ਰਿਸਪੈਕਟ ਕਰਨਾ। ਔਰ ਇਹ ਪੜ੍ਹ ਕੇ ਵਾਕਈ ਹੀ ਸੋਚਣ ਤੇ ਅਸੀਂ ਮਜਬੂਰ ਹੋ ਗਏ ਕਿ ਆਖਿਰ Neha kakkar ਨੇ ਜੋ ਹੈ ਇਸ ਤਰ੍ਹਾਂ ਦਾ ਕਿਉਂ ਡਿਸੀਜਨ ਲਿਆ। ਬਾਕੀ ਅਗਰ Neha kakkar ਦੀ ਗੱਲ ਕਰੀਏ ਤਾਂ ਰੋਹਨਪ੍ਰੀਤ ਦੇ ਨਾਲ ਉਹਨਾਂ ਦਾ ਜਿਹੜਾ ਵਿਆਹ ਹੋਇਆ ਔਰ ਕਾਫੀ ਅੱਛੀ ਉਹਨਾਂ ਦੀ ਮੈਰਿਜ ਚੱਲ ਰਹੀ ਹੈ, ਜਿਸ ਦੇ ਲਗਾਤਾਰ ਅਸੀਂ ਪੋਸਟਾਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ। ਇਹਨਾਂ ਦੇ ਡਿਊਟ ਸੌਂਗਸ ਵੀ ਆਏ ਨੇ ਨਾਲ ਔਰ ਇਹਨਾਂ ਦੇ ਘੁੰਮਣ ਫਿਰਨ ਦੀਆਂ ਪੋਸਟਾਂ ਵੀ ਅਸੀਂ ਖੂਬ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖਦੇ ਹਾਂ। ਫੈਮਿਲੀ ਦੇ ਨਾਲ ਵੀ ਹਰ ਫੰਕਸ਼ਨ ਨੂੰ ਸੈਲੀਬ੍ਰੇਟ ਕਰਦੇ ਨੇ Neha kakkar ਦੀ ਫੈਮਿਲੀ ਔਰ Neha kakkar। ਔਰ ਤੁਹਾਨੂੰ ਦੱਸ ਦਿੰਦੇ ਕਿ Neha kakkar ਨੇ ਰਿਐਲਿਟੀ ਸ਼ੋਜ਼ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਜਿਸ ਤੋਂ ਬਾਅਦ ਇੰਡੀਅਨ ਆਈਡਲ 'ਚ ਆਈ ਸੀਗੀ ਉਹ, ਜਿਸ ਤੋਂ ਬਾਅਦ ਉਸਨੇ ਇੱਕ ਚੰਗਾ ਨਾਮ ਖੱਟਿਆ ਬਾਲੀਵੁੱਡ ਦੇ ਵਿੱਚ ਹੀ ਨਹੀਂ, ਸਿਰਫ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਆਪਣੇ ਪੰਜਾਬੀ ਆਰਟਿਸਟਾਂ ਦੇ ਨਾਲ ਵੀ ਉਸਨੇ ਬਹੁਤ ਗਾਣੇ ਗਾਏ ਨੇ ਤੇ Neha kakkar ਦੇ ਗਾਣੇ ਬਹੁਤ ਮਕਬੂਲ ਹੋਏ ਨੇ। ਕੋਈ ਵੀ ਇਹੋ ਜਿਹੀ ਬਾਲੀਵੁੱਡ ਫਿਲਮ ਨਹੀਂ ਹੈ ਜਿਸ ਦੇ ਵਿੱਚ ਮੋਸਟ ਆਫ the time ਅਸੀਂ ਸੁਣਦੇ ਹਾਂ Neha kakkar ਦੇ ਸੌਂਗਸ ਹੀ ਹੁੰਦੇ ਨੇ। Neha kakkar ਔਨ ਡਿਮਾਂਡ ਰਹਿੰਦੀ ਹੈ। Neha kakkar ਦੇ ਡਾਂਸ ਮੂਵਸ ਕਰਕੇ ਵੀ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਰਹਿੰਦੀ ਹੈ। ਛੋਟੀ ਹਾਈਟ ਬੇਸ਼ੱਕ ਹੈ, ਲੇਕਿਨ ਉਹਨਾਂ ਦੇ ਫੇਸ ਐਕਸਪ੍ਰੈਸ਼ਨਸ, ਉਹਨਾਂ ਦੇ ਡਾਂਸ ਮੂਵਸ ਇਹ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣੇ ਰਹਿੰਦੇ ਨੇ। ਹਾਲ ਹੀ ਦੇ ਵਿੱਚ Neha kakkar ਦਾ ਇੱਕ ਗੀਤ ਵੀ ਆਇਆ ਸੀ ਜੋ ਲਗਾਤਾਰ ਚਰਚਾਵਾਂ ਦਾ ਵਿਸ਼ਾ ਬਣਿਆ ਔਰ ਕੰਟਰੋਵਰਸੀ ਉਸ ਗਾਣੇ ਦੀ ਕਾਫੀ ਹੋਈ, ਜਿਸ ਦੇ ਲਿਰਿਕਸ ਜਿਹੜੇ ਨੇ ਥੋੜ੍ਹੇ ਕਹਿ ਸਕਦੇ ਅਸੀਂ ਕਿ ਨਾਰਮਲ ਗਾਣਿਆਂ ਤੋਂ ਵੱਖਰੇ ਸੀਗੇ ਔਰ ਉਸਨੂੰ ਲੋਕਾਂ ਨੇ ਕਾਫੀ ਟਰੋਲ ਵੀ ਕੀਤਾ, ਲੇਕਿਨ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਫੁੱਲ ਸਪੋਰਟ ਵੀ ਕੀਤੀ। ਸੋ Neha kakkar ਦੇ ਇਸ ਪੋਸਟ ਤੋਂ ਬਾਅਦ ਤੁਹਾਡਾ ਕੀ ਕਹਿਣਾ, ਤੁਸੀਂ ਜ਼ਰੂਰ ਦੱਸਣਾ। ਪਰ ਤੁਹਾਨੂੰ ਦੱਸ ਦਿੰਦੇ ਕਿ Neha kakkar ਦੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਨਵੇਂ ਨਵੇਂ ਰਿਲੀਜ਼ ਹੁੰਦੇ ਨੇ, ਉਸਦੇ ਜਿਹੜੇ ਕਨਸਰਟਸ ਨੇ ਅਸੀਂ ਉਹ ਵੀ ਦੇਖਦੇ ਹਾਂ। ਇੱਕ ਵਾਰ ਕਨਸਰਟ ਨੂੰ ਲੈ ਕੇ ਵੀ ਜੋ ਹੈ Neha kakkar ਦੇ ਵਿਵਾਦ ਹੋਇਆ ਸੀਗਾ ਕਿ ਕਨਸਰਟ ਤੇ ਲੇਟ ਪਹੁੰਚੀ, ਜਿਸ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਤੇ ਮਾਫੀ ਵੀ ਮੰਗੀ ਔਰ ਬਹੁਤ ਕੁਝ ਜੋ ਹੈ Neha kakkar ਦੇ ਨਾਲ ਅਕਸਰ ਜੁੜਿਆ ਆਪਾਂ ਨੂੰ ਮਿਲਦਾ ਰਹਿੰਦਾ। ਸੋ ਇਹ ਪੋਸਟਰ ਦੇ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਜ਼ਰੂਰ ਇਸ ਵੀਡੀਓ ਦੇ ਰਾਹੀਂ ਦੱਸਣਾ।